ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਕਲਾਸਿਕਲ ਲੁੱਕ ਦੀ ਕੋਠੀ ਹੈਗੀ ਤੇ ਬਹੁਤ ਸੋਹਣੀ ਕੋਠੀ ਹੈਗੀ। ਆ ਵੇਖ ਸਕਦੇ ਹੋ ਤੁਸੀਂ, ਮਹਿਲ ਟਾਈਪ ਹੈਗੀ ਬਿਲਕੁਲ, ਪੂਰੀ ਘੈਂਟ ਲੁੱਕ ਬਣਾਈ ਹੋਈ ਹੈਗੀ ਬਾਈ ਨੇ। ਠੇਕੇਦਾਰ ਦਾ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਜੇਕਰ ਕੋਈ ਵੀ ਗੱਲਬਾਤ ਕਰਨੀ ਹੋਵੇ ਜਾਂ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਜਸਟ ਕੋਠੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਪਣਾ ਮਕਸਦ ਹੁੰਦਾ ਬਣ ਰਹੀ ਨਵੀਂ ਕੋਠੀ ਦੀ ਤੁਹਾਨੂੰ ਡਿਜ਼ਾਈਨ ਦਿਖਾਉਣਾ ਤੇ ਅੰਦਰੋਂ ਪਲਾਨ ਚੰਗੀ ਤਰ੍ਹਾਂ ਸਮਝਾਉਣਾ, ਤਾਂ ਕਿ ਕਿਸੇ ਭਰਾ ਨੇ ਜਦੋਂ ਕੋਈ ਕੋਠੀ ਬਣਾਉਣੀ ਹੁੰਦੀ ਆ ਤਾਂ ਕੋਈ ਨਾ ਕੋਈ ਆਈਡੀਆ ਆ ਜੇ। ਦੋਸਤੋ, ਆਪਾਂ ਜੇਕਰ ਘਰ ਬਣਾਉਂਦੇ ਤਾਂ ਇੱਕ ਵਾਰੀ ਬਣਦਾ ਹੁੰਦਾ ਜ਼ਿੰਦਗੀ ਦੇ ਵਿੱਚ, ਤੇ ਕੋਸ਼ਿਸ਼ ਕਰਦਾ ਹੁੰਦਾ ਹਰ ਕੋਈ ਕਿ ਪੰਜ ਸੱਤ ਆਪਾਂ ਕੋਠੀਆਂ ਦੇਖ ਕੇ ਆਈਏ, ਉੱਥੇ ਬਾਹਲੀ ਸੋਹਣੀ ਬਣੀ ਹੋਈ ਹੈ, ਉੱਥੇ ਬਾਹਲੀ ਸੋਹਣੀ ਬਣੀ ਹੋਈ ਹੈ। ਸੋ ਤੁਹਾਨੂੰ ਇਸ ਚੈਨਲ ਤੇ ਹਰ ਰੋਜ਼ ਨਵੀਂ ਕੋਠੀ ਦੇਖਣ ਨੂੰ ਮਿਲੂਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਵੇਂ ਨਵੇਂ ਡਿਜ਼ਾਈਨ ਮਿਲਣਗੇ ਦੇਖਣ ਨੂੰ। ਤੁਸੀਂ ਵੇਖ ਸਕਦੇ ਹੋ ਜੇਕਰ ਘਰ ਬਣਾਉਣਾ ਚਾਹੁੰਦੇ ਹੋ ਦੋਸਤੋ, ਤੇ ਅੰਦਰੋਂ ਵੀ ਦਿਖਾਵਾਂਗੇ ਤੁਹਾਨੂੰ ਕੋਠੀ। ਇਹ ਕੋਠੀ ਦਾ ਏਰੀਆ ਹੈਗਾ ਜਿਹੜਾ 2500 ਸਕੁਅਰ ਫੁੱਟ ਏਰੀਆ ਹੈਗਾ ਇਹ। ਤੇ ਅੰਦਰੋਂ ਜੋ ਮੈਪ ਬਣਿਆ ਹੋਇਆ ਹੈਗਾ, ਪਲਾਨ, ਉਹ ਤੁਹਾਨੂੰ ਆਪਾਂ ਅੰਦਰੋਂ ਦਿਖਾ ਦਿਆਂਗੇ। ਕੋਠੀ ਜਸਟ ਪਲਸਤਰ ਹੋ ਚੁੱਕੀ ਹੈ ਹੁਣ ਤੱਕ, ਪੱਥਰ ਟਾਇਲ ਵਗੈਰਾ ਰਹਿੰਦੀ ਹੈ ਇਸ ਕੋਠੀ ਦੇ। ਤੇ ਆਹ ਦੇਖੋ ਕੋਰਾਂ ਵਗੈਰਾ, ਗਲਾਈ ਵਗੈਰਾ, ਬਹੁਤ ਸੋਹਣੀ ਗਲਾਈ ਦਿੱਤੀ ਹੋਈ ਹੈਗੀ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਬਾਈ ਮਿਸਤਰੀ ਠੇਕੇਦਾਰ ਨੇ। ਇਹ ਜਿਹੜਾ ਮੇਨ ਗੇਟ ਬਣਿਆ ਹੋਇਆ ਦੋਸਤੋ, ਮੇਨ ਡੋਰ, ਤੇ ਇਹ ਪੋਰਚ ਆ ਗਿਆ। ਆਜੋ ਐਂਟਰ ਹੁੰਨੇ ਆ, ਅੰਦਰੋਂ ਦਿਖਾਉਣੇ ਆ ਤੁਹਾਨੂੰ ਕੋਠੀ। ਕੰਮ ਚੱਲ ਰਿਹਾ ਸੀ, ਮਿੱਟੀ ਕੁੱਟ ਰਹੇ ਸੀ ਬਾਈ ਪੱਥਰ ਵਾਸਤੇ। ਆ ਦੇਖੋ, ਕਾਫੀ ਖੁੱਲੀ ਲੋਬੀ ਹੈਗੀ ਤੇ ਪੂਰੀ ਲਾਈਟ ਪੈ ਰਹੀ ਹੈ ਕੋਠੀ ਦੇ ਵਿੱਚ, ਬਿਲਕੁਲ ਕਿਤੇ ਹਨੇਰਾ ਨਹੀਂ। ਇਹ ਡਰਾਇੰਗ ਰੂਮ, ਲੈਫਟ ਸਾਈਡ ਤੇ ਜੋ ਡਰਾਇੰਗ ਰੂਮ ਬਣਿਆ ਹੋਇਆ ਹੈਗਾ 12 ਬਾਏ 12 ਸਕੁਅਰ ਫੁੱਟ ਦਾ, ਜਿਸ ਦੀ ਕਿ ਇੱਕ ਵਿੰਡੋ ਬਾਹਰ ਨੂੰ ਰੱਖੀ ਹੋਈ ਹੈਗੀ ਤੇ ਅੰਦਰ ਨੂੰ ਇਹ ਗੇਟ ਦਰਵਾਜ਼ਾ ਵੱਡਾ ਰੱਖਿਆ ਹੋਇਆ ਹੈਗਾ। ਆ ਵੇਖੋ ਜੀ। ਤੇ ਇੱਧਰ ਰਾਈਟ ਸਾਈਡ ਤੇ ਜੋ ਵੇਖ ਸਕਦੇ ਹੋ ਤੁਸੀਂ, ਕਿਚਨ ਬਣਿਆ ਹੋਇਆ ਹੈਗਾ ਮੇਨ ਗੇਟ ਦੇ, ਤੇ ਬਾਹਰ ਇੱਕ ਵਿੰਡੋ ਹੈਗੀ। ਲੈਫਟ ਸਾਈਡ ਤੇ ਡਰਾਇੰਗ ਰੂਮ ਤੇ ਰਾਈਟ ਸਾਈਡ ਤੇ ਕਿਚਨ ਫਰੰਟ ਤੇ ਕੋਠੀ ਦੇ, ਤੇ ਬੈਕ ਸਾਈਡ ਤੇ ਦੋ ਬੈੱਡਰੂਮ ਬਣੇ ਹੋਏ ਨੇਗੇ। ਤੇ ਉਹ ਜੋ ਤੁਸੀਂ ਵੇਖ ਸਕਦੇ ਹੋ ਡਰਾਇੰਗ ਰੂਮ ਦੇ ਨਾਲ ਬੈਕ ਸਾਈਡ ਤੇ ਜੋ ਸਟੋਰ ਬਣਿਆ ਹੋਇਆ ਹੈਗਾ ਇਹ ਵਾਲਾ। ਆ ਦੇਖੋ, ਸੈਲਫ ਵਗੈਰਾ ਪਾ ਕੇ ਇਹ ਬੈੱਡਰੂਮ ਦੇ ਨਾਲ ਅਟੈਚ ਨਹੀਂ ਕੀਤਾ, ਲੋਬੀ ਦੇ ਵਿੱਚ ਹੀ ਬਾਹਰ ਰੱਖਿਆ ਹੋਇਆ ਇਸ ਦਾ। ਤੇ ਇਹ ਵਾਲਾ ਜੋ ਬੈਕ ਸਾਈਡ ਤੇ ਬੈੱਡਰੂਮ ਹੈਗਾ, 12 ਬਾਏ 12 ਸਕੁਅਰ ਫੁੱਟ ਦੇ ਬੈੱਡਰੂਮ ਨੇਗੇ ਦੋਨੇ। ਇਸ ਦੇ ਨਾਲ ਇੱਕ ਵਾਸ਼ਰੂਮ ਅਟੈਚ ਕੀਤਾ ਹੋਇਆ ਹੈ। ਆ ਵੇਖੋ, ਜਿਸ ਦਾ ਕਿ ਇੱਕ ਬਾਰ ਲੋਬੀ ਦੇ ਵਿੱਚ ਵੀ ਰੱਖਿਆ ਹੋਇਆ, ਜੋ ਕਿ ਆਪਾਂ ਕਾਮਨ ਤੌਰ ਤੇ ਵਰਤ ਸਕਦੇ ਹਾਂ ਸਾਰਾ ਪਰਿਵਾਰ। ਆ ਵੇਖੋ ਜੀ, ਦੋ ਬੈੱਡਰੂਮ ਨੇ ਬੈਕ ਸਾਈਡ ਤੇ, ਤੇ ਇੱਕ ਬੈੱਡਰੂਮ ਇੱਧਰ ਬਣਿਆ ਹੋਇਆ ਹੈਗਾ। 34 ਗੁਣਾ 44 ਦਾ ਇਹ ਪਲਾਟ ਹੈਗਾ, 44 ਲੰਬਾਈ ਹੈ ਇਸ ਦੀ, 34 ਚੌੜਾਈ ਹੈਗੀ। ਇੱਕ ਬੈੱਡਰੂਮ ਇਹ ਵਾਲਾ, ਜਿਸ ਦਾ ਕਿ ਇੱਕ ਗੇਟ ਮਗਰ ਰੱਖਿਆ ਹੋਇਆ ਹੈਗਾ ਬਾਹਰ, ਤਾਂ ਕਿ ਬਾਈ ਹੋਰਾਂ ਦਾ ਬਾਹਰ ਵਿਹੜਾ ਹੈਗਾ ਮਗਰ, ਮੱਝਾਂ ਵਗੈਰਾ ਮਗਰ ਹੁੰਦੀਆਂ ਨੇਗੀਆਂ, ਸੰਦ ਵਗੈਰਾ, ਤਾਂ ਕਿ ਰਾਖੀ ਵਗੈਰਾ ਰਵੇ, ਆਪਾਂ ਗੇੜਾ ਮਾਰ ਸਕਦੇ ਹਾਂ ਵੈਸੇ ਵੀ ਰਾਤ ਨੂੰ ਪਏ ਹੁੰਦੇ ਆ ਜਦੋਂ।
ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆ ਵੇਖੋ, ਪੌੜੀਆਂ ਦੇ ਵਿੱਚ ਜੋ ਕਿ ਇਹ ਗਰਿੱਲਾਂ ਲੱਗੀਆਂ ਹੋਈਆਂ ਨੇਗੀਆਂ, ਬਾਰੀਆਂ, ਬਹੁਤ ਜ਼ਿਆਦਾ ਲਾਈਟ ਪੈ ਰਹੀ ਹੈ ਕੋਠੀ ਦੇ ਵਿੱਚ, ਬਿਲਕੁਲ ਵੀ ਹਨੇਰਾ ਨਹੀਂ ਲੱਗ ਰਿਹਾ ਕਿਤੋਂ ਵੀ। ਇਹ ਸੈਕੰਡ ਪੋਰਸ਼ਨ ਤੇ ਲੋਬੀ, ਕਾਫੀ ਖੁੱਲ੍ਹੀ ਲੋਬੀ ਹੈਗੀ ਬਣੀ ਹੋਈ। ਉੱਪਰ ਇੱਕ ਬੈੱਡਰੂਮ ਬਣਾਇਆ ਹੋਇਆ ਹੈਗਾ, ਜੋ ਕਿ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਡਰਾਇੰਗ ਰੂਮ ਦੇ ਉੱਪਰ ਵਾਲਾ। ਨੀਚੇ ਡਰਾਇੰਗ ਰੂਮ ਹੈਗਾ ਜਿੱਥੇ ਉਸੇ ਕਾਰਨਰ ਤੇ ਇਹ ਉੱਪਰ ਬੈੱਡਰੂਮ ਬਣਿਆ ਹੋਇਆ। ਤੇ ਇੱਧਰ ਇਸ ਦੇ ਨਾਲ ਇੱਕ ਵਾਸ਼ਰੂਮ ਅਟੈਚ ਕੀਤਾ ਗਾ। ਆ ਵੇਖੋ, ਜਿੱਥੇ ਕਿ ਆਪਣਾ ਸਟੋਰ ਬਣਿਆ ਹੋਇਆ ਨੀਚੇ ਪੋਰਸ਼ਨ ਤੇ, ਉੱਥੇ ਉੱਪਰ ਵਾਸ਼ਰੂਮ ਕੱਢਿਆ ਹੋਇਆ। ਵਧੀਆ ਕਾਫੀ ਖੁੱਲ੍ਹਾ ਬੈੱਡਰੂਮ ਹੈ ਇਹ, ਕਾਫੀ ਖੁੱਲ੍ਹਾ ਕਮਰਾ ਤੇ ਇਹ ਬਾਹਰ ਨੂੰ ਗੇਟ ਰੱਖਿਆ ਹੋਇਆ ਤਾਂ ਜੋ ਹਵਾ ਵਗੈਰਾ ਕ੍ਰਾਸ ਹੋਵੇ ਬਾਲਕੋਨੀ ਨੂੰ। ਵਧੀਆ, ਬਹੁਤ ਵਧੀਆ ਡਿਜ਼ਾਈਨ ਆ ਦੋਸਤੋ ਮੈਪ, ਛੋਟੀ ਫੈਮਿਲੀ ਵਾਸਤੇ ਬਹੁਤ ਵਧੀਆ ਜ਼ਿਆਦੇ, ਜਿਹਨੇ ਡਬਲ ਮੰਜ਼ਲੀ ਕੋਠੀ ਪਾਉਣੀ ਆ, ਬਹੁਤ ਸੋਹਣਾ ਮੈਪ ਬਣਿਆ ਹੋਇਆ ਇਸ ਕੋਠੀ ਦਾ, ਬਹੁਤ ਸੋਹਣਾ ਡਿਜ਼ਾਈਨ। ਸੋ ਜੇਕਰ ਤੁਸੀਂ ਵੀ ਕੰਮ ਕਰਾਉਣਾ ਚਾਹੁੰਦੇ ਹੋ, ਕੋਈ ਘਰ ਪਵਾਉਣਾ ਚਾਹੁੰਦੇ ਹੋ, ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਜਾਂ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ, ਵੀਰ ਆਪ ਤੁਹਾਨੂੰ ਜਾਣਕਾਰੀ ਵੀ ਦੇਣਗੇ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਦੋਸਤੋ। ਆ ਵੇਖੋ, ਇੱਥੇ ਬਨੇਰਾ ਵਗੈਰਾ ਹੀ ਛੱਡਿਆ ਹੋਇਆ, ਕੋਈ ਜਾਲੀ ਵਗੈਰਾ ਰਹਿੰਦੀ ਹੈਗੀ ਇੱਥੇ, ਜਾਲੀ ਲੱਗਣੀ ਹੈ ਕਿ ਗਰਿੱਲ ਲੱਗਣੀ ਹੈ, ਉਹ ਵੀਰ ਹੋਰਾਂ ਨੂੰ ਪਤਾ ਹੈਗਾ। ਆਪਾਂ ਨੇ ਕੋਈ ਜਾਣਕਾਰੀ ਨਹੀਂ ਲਈ ਇਸ ਬਾਰੇ। ਸੋ ਤੁਸੀਂ ਵੀ ਕਮੈਂਟਾਂ ਵਿੱਚ ਦੋਸਤੋ ਜ਼ਰੂਰ ਦੱਸਿਓ ਕਿ ਕੀ ਲੱਗਣਾ ਚਾਹੀਦਾ ਇਸ ਕੋਠੀ ਦੇ ਉੱਪਰ, ਗਰਿੱਲ ਲੱਗਣੀ ਚਾਹੀਦੀ ਹੈ, ਪਾਵੇ ਜਾਂ ਜਾਲੀ ਲੱਗਣੀ ਚਾਹੀਦੀ ਹੈ ਜਾਂ ਸੀਸਾ ਵਗੈਰਾ, ਕਿਸ ਚੀਜ਼ ਦੀ ਲਾਈਫ ਜ਼ਿਆਦਾ ਹੁੰਦੀ ਹੈ ਤੇ ਕੀ ਲੱਗਣਾ ਚਾਹੀਦਾ ਇਸ ਕੋਠੀ ਦੇ ਉੱਪਰ, ਕੀ ਸੋਹਣਾ ਲੱਗਣਾ। ਸੋ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤਾਂ ਵੀਰ ਨੂੰ ਵੀ ਕੋਈ ਨਾ ਕੋਈ ਆਈਡੀਆ ਆਊਗਾ। ਸੋ ਰਾਏ ਹੋ ਜਾਂਦੀ ਹੁੰਦੀ ਹੈ ਕਈ ਵਾਰ। ਤੇ ਲੋਬੀ ਦੇ ਵਿੱਚੋਂ ਇੱਕ ਬੈਕ ਸਾਈਡ ਤੇ ਗੇਟ ਰੱਖਿਆ ਹੋਇਆ, ਜੋ ਕਿ ਬੈਕ ਸਾਈਡ ਤੇ ਜਾਣ ਨੂੰ ਕੋਠੀ ਦੇ। ਆ ਵੇਖੋ, ਬੈਕ ਸਾਈਡ ਤੇ ਜੋ ਕਿ ਆਪਣੇ ਬੈੱਡਰੂਮਾਂ ਵਾਲੀ ਜਗ੍ਹਾ ਹੈਗੀ, ਉਹ ਬਿਲਕੁਲ ਖਾਲੀ ਛੱਡੀ ਹੋਈ ਹੈ, ਸਿਰਫ ਲੋਬੀ ਲੋਬੀ ਛੱਤੀ ਹੋਈ ਹੈ ਜਾਂ ਫਰੰਟ ਵਾਲੇ ਰੂਮ। ਤੇ ਉੱਪਰੋਂ ਹੀ ਵਿਖਾ ਦਿੰਦੇ ਹਾਂ ਦੋਸਤੋ ਤੁਹਾਨੂੰ, ਉੱਪਰ ਸਿਰਫ ਟੈਂਕੀ ਦੀ ਜਗ੍ਹਾ ਹੈਗੀ, ਟੈਂਕੀ ਦੀ ਸਲੈਬ ਪਾਈ ਹੈਗੀ ਤੇ ਉੱਦਾਂ ਪਲੇਨ ਹੈਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਪੇਜ ਨੂੰ, ਫੇਸਬੁੱਕ ਪੇਜ ਨੂੰ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਰੋਜ਼ ਆਪਾਂ ਇੱਕ ਨਵੀਂ ਕੋਠੀ ਦੀ ਵੀਡੀਓ ਲੈ ਕੇ ਆਉਣੇ ਆ ਦੋਸਤੋ, ਤੇ ਤੁਹਾਨੂੰ ਨਵਾਂ ਡਿਜ਼ਾਈਨ ਵੀ ਦਿਖਾਉਣੇ ਆ ਹਰ ਰੋਜ਼। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।